ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पे?
ये देखो जी, उनको पता होगा, मेरी उनसे बात नहीं हुई है। ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पे?
ये देखो जी, उनको पता होगा, मेरी उनसे बात नहीं हुई है। ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पे?
ये देखो जी, उनको पता होगा, मेरी उनसे बात नहीं हुई है। ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पे?
ये देखो जी, उनको पता होगा, मेरी उनसे बात नहीं हुई है। ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पे?
ये देखो जी, उनको पता होगा, मेरी उनसे बात नहीं हुई है। ਕੋਈ ਮੇਰੀ ਸਾਰਿਆਂ ਨੂੰ ਬੈਸਟ ਵਿਸ਼ੇਸ ਹੈ, ਜਿਹੜੇ ਵੀ ਭਾਵੇਂ ਮੇਰੇ ਨਾਲ ਇਲੈਕਸ਼ਨ ਲੜ ਰਹੇ ਨੇ, ਮੇਰੇ ਆਪੋਜ਼ਿਟ ਇਲੈਕਸ਼ਨ ਲੜ ਰਹੇ ਨੇ, ਮੇਰੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਸਭਨਾਂ ਦਾ ਭਲਾ ਕਰੇ। ਔਰ ਮੈਂ ਦੇਸ਼ ਦੇ ਖਾਸ ਕਰ ਹਰ ਵੋਟਰ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਚਾਰ ਤਰੀਕ ਨੂੰ, ਦੋ ਦਿਨ ਬਾਅਦ ਜਿਹੜੀ ਹੈ, ਤ- ਤਿੰਨ ਦਿਨ ਬਾਅਦ ਜਿਹੜੀ ਸਰਕਾਰ ਜਿਹੜੀ ਹੈ ਉਹ ਬਣ ਜਾਣੀ ਹੈ, ਦੋ ਦਿਨ ਬਾਅਦ, ਦੋ ਔਰ ਤਿੰਨ ਚਾਰ ਨੂੰ।
सर, सबकी आंखें एक ही बंदे पे है, नवजोत सिंह सिद्धू पे। क्या वो वोट डालने आ रहे हैं आज यहाँ पर?
ये देखो जी, उनको पता होगा, मेरी उनसे बात नहीं हुई है।